ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਅਬੋਹਰ ਬੈਂਕ ਦੀਆਂ, ਜਿੱਥੇ ਇੱਕ ਮਹਿਲਾ ਪੈਸੇ ਜਮ੍ਹਾਂ ਕਰਾਉਣ ਵਾਸਤੇ ਪਹੁੰਚੀ ਸੀ, ਜਿਸ ਦੇ ਬੈਗ ਦੇ ਵਿੱਚੋਂ ਬਲੇਡ ਮਾਰ ਕੇ 1.5 ਲੱਖ ਰੁਪਈਆ ਰਫੂ ਚੱਕਰ ਹੋਏ। ਇਹ ਤਸਵੀਰਾਂ ਦੇਖ ਰਹੇ ਹੋ ਉਸ ਬੈਂਕ ਦੀਆਂ, ਜਿੱਥੇ ਚੋਰਾਂ ਨੇ ਇੱਕ ਮਹਿਲਾ ਨੂੰ ਨਿਸ਼ਾਨਾ ਬਣਾਇਆ ਆਪਣਾ।
ਭਿੰਦਰ ਕੌਰ।
ਕਿੱਥੇ ਰਹਿੰਦੇ ਕਿੱਧਰ ਹੋ ਜੀ?
ਨਵੀਂ ਆਬਾਦੀ, ਕੰਧ ਵਾਲਾ ਰੋਡ।
ਅੱਛਾ, ਕੀ ਪਤੀ ਦਾ ਕੀ ਨਾਂ ਹੈ?
ਹਬਲਜੀਤ ਸਿੰਘ।
ਕੀ ਗੱਲ ਕੀ ਹੋਈ ਸੀ ਜੀ ਅੱਜ? ਕਿੰਨੇ ਕੁ ਵਜੇ ਗਏ ਸੀ ਤੁਸੀਂ ਬੈਂਕ?
ਬੈਂਕ ਅਸੀਂ 11 ਕੁ ਵਜੇ ਗਏ ਆ ਮੇਰੇ ਖਿਆਲ ਇੱਥੋਂ, ਪੌਣੇ ਕੁ 11 ਗਏ ਸ਼ਾਇਦ ਤਾਂ।
ਅੱਛਾ ਜੀ।
ਦੇਖਿਆ ਨਹੀਂ ਟਾਈਮ।
ਕੀ ਗੱਲ ਕੀ ਹੋਈ ਸੀ?
ਗੱਲ ਬਸ ਇਹ ਵੋਚਰ ਕਹਿੰਦੇ ਮੈਂ ਭਰ ਲਵਾਂ।
ਅੱਛਾ ਜੀ।
ਤੇ ਸਾਡੇ ਕੋਲ ਹੈਗਾ ਸੀ 2.5 ਲੱਖ ਰੁਪਈਆ ਸੀ।
ਠੀਕ ਹੈ ਜੀ।
ਮਤਲਬ ਆਇਆ ਹੋਇਆ ਸੀ ਠੇਕਾ ਵਗੈਰਾ।
ਠੀਕ ਹੈ ਜੀ।
ਕੋਈ ਬਾਗ ਦੇ ਪੈਸੇ ਪੂਸੇ ਦੇ ਵਿੱਚ ਵਿੱਚ ਬੂਟੇ ਬਾਟੇ ਵੇਚੇ ਸੀ।
ਠੀਕ ਹੈ ਜੀ।
ਤੇ ਉਹ ਇਹ ਥੋੜਾ ਜਿਹਾ ਉਹ ਇਸ ਗੱਲ ਤੋਂ ਕਹਿੰਦੇ ਵੀ ਚੱਲ ਇਹ ਦੋਵਾਂ ਨਾਲ ਤੇ ਕਰਾ ਲਿਓ, ਉਤਰਾ ਪੈਸੇ ਲੱਗਦੇ ਆ 200 ਰੁਪਈਆ ਪਤਾ ਨਹੀਂ।
ਠੀਕ ਹੈ ਜੀ।
ਕਹਿੰਦਾ ਮੈਂ ਵੋਚਰ ਭਰ ਲਵਾਂ ਤੇ ਉੱਥੇ ਮੈਂ ਲਿਫਾਫੇ 'ਚ ਹੀ ਕੱਢੇ ਕੋਲੇ ਦੋ ਕਾਪੀਆਂ।
ਅੱਛਾ ਜੀ।
ਤੇ ਦੋਨੋਂ ਹੀ ਦੂਜਾ ਉਹਨਾਂ ਨੇ ਵੀ ਆਹ ਜਦੋਂ ਮੈਂ ਮੈਡਮ ਨੂੰ ਫੜਾਤੀਆਂ, ਮੈਂ ਅਜੇ ਪਰਚੀ ਤੇ ਲਈ ਨਹੀਂ, ਤੇ ਉਦੋਂ ਮੈਂ ਆਹ ਇਸ ਹੱਥ 'ਚ ਐਂ ਕਰਕੇ ਲਾਇਆ ਹੋਇਆ ਸੀ ਲਿਫਾਫਾ ਹੀ। ਉਹ ਹੇਠੋਂ ਇੱਕ ਟੱਕ ਮਾਰਿਆ ਉਹਨਾਂ ਨੇ, ਪਤਾ ਨਹੀਂ ਬਲੇਡ ਨਾਲ ਮਾਰਿਆ।
ਨਹੀਂ, ਤੁਸੀਂ 1 ਲੱਖ ਰੁਪਏ ਜਮ੍ਹਾਂ ਕਰਾ ਚੁੱਕੇ ਸੀ?
ਹਾਂ, 1 ਲੱਖ ਫੜਾਤਾ ਸੀ ਮੈਡਮ ਨੂੰ।
ਅੱਛਾ, ਮਤਲਬ 1.5 ਲੱਖ ਕੋਈ ਮਤਲਬ ਕਟਿੰਗ ਕਰਕੇ ਲੈ ਗਏ?
ਹਾਂ, ਕਟਿੰਗ ਕਰਕੇ ਲੈ ਗਿਆ।
ਪੁਲਿਸ ਨੂੰ ਦਰਖਾਸਤ ਦੇ ਦਿੱਤੀ ਜੀ?
ਹਾਂਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਕਾਰਵਾਈ ਦੀ ਮੰਗ ਤੇ ਜੇ ਇਨਸਾਫ ਵੀ ਮੁਲਾਜ਼ਮ ਦਿਵਾਉਣਗੇ ਤੇ ਉਹੀ ਸੋਚਦੇ ਪਏ, ਹੋਰ ਕੀ ਕਾਰਵਾਈ ਕਰ ਸਕਦੇ ਆਪਾਂ ਤਾਂ ਹੁਣ ਜਦੋਂ ਆਪਾਂ ਨੂੰ ਉੱਥੇ ਕੋਈ ਪਛਾਣ ਨਹੀਂ, ਕੋਈ ਕੁਛ ਨਹੀਂ।
ਕੋਈ ਪਛਾਣ ਨਹੀਂ ਗਈ ਉਹਨਾਂ ਦੀ?
ਹਾਂਜੀ, ਆਪਾਂ ਨੂੰ ਤੇ ਇਹ ਵੀ ਫਿਰ ਉਹ ਕੈਮਰੇ ਕੱਢਿਆ ਉੱਥੇ, ਉੱਥੇ ਮੁਲਾਜ਼ਮਾਂ ਨੇ ਕੱਢਿਆ ਸੀ ਤੇ ਵਿੱਚ ਆਈ ਜਾਂਦੀ ਸਾਰਾ ਕੁਝ, ਚਲੋ ਜਿਵੇਂ ਉਹਨਾਂ ਨੂੰ ਪਤਾ, ਆਪਾਂ ਨੂੰ ਤਾਂ ਸਾਨੂੰ ਤਾਂ ਕੀ ਪਤਾ।
ਠੀਕ ਹੈ।
आज सुबह 10:30 बजे की घटना है। काफ़ी रश था, पेशेंट का भी भीड़ था काफ़ी, और सारे हमारे स्टाफ अपने सीट पे काम कर रहे थे। एक महिला तभी 2.5 लाख रुपए जमा कराने आई, हरविंदर कौर के नाम से महिला थी, और उन्होंने उसमें से 1.5 लाख जमा, 1 लाख जमा करा दिया था और 1.5 लाख और जमा कराना था उनको। मीनवाइल कोई उपद्रवी टाइप के लोग आए और उनके जो भी मास्क लगा के आए थे अंदर, और उनका जो बैग था उसको ब्लेड मार के जो 1.5 लाख था वो निकाल लिया और फिर फरार हो गया।
कि पुलिस को कोई उपलब्ध करवाया आपने जी?
हाँ, उसको तुरंत हमने फिर पुलिस को इन्फॉर्म किया। पुलिस वाले का काफ़ी कोऑपरेशन रहा, वो आए अपने ब्रांच में, उन्होंने पूरा सीसीटीवी छानबीन किया, सीसीटीवी फुटेज भी निकाल के गए और वो उस पर कार्रवाई भी कर रहे हैं। और उन्होंने फिर कस्टमर को भी बोला कि थाने आके रिपोर्ट दर्ज करा दे, और उन्होंने जाके करवाया भी। आगे ये मामला पुलिस देख रही है और उन्होंने आश्वासन दिया है कि जल्दी इसका निदान करके वो कराएंगे।
ਠੀਕ ਹੈ ਜੀ, thank you.
ਪੰਜਾਬ ਨੈਸ਼ਨਲ Bank ਵਿੱਚ 1.5 ਲੱਖ ਦੀ ਚੋਰੀ ਹੋਈ ਹੈ, ਕੀ ਮਾਮਲਾ ਹੈ ਜੀ? ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਅੱਜ ਸਵੇਰ ਇੱਕ ਰਵਿੰਦਰ ਕੌਰ ਨਾਂ ਦੀ ਲੇਡੀਜ਼ 1.5 ਲੱਖ ਰੁਪਏ ਲੈ ਕੇ ਬੈਂਕ ਤੋਂ ਜਮ੍ਹਾਂ ਕਰਾਉਣ ਗਈ ਸੀ। ਪਿੱਛੋਂ ਕੋਈ ਅਣਪਛਾਤਾ ਵਿਅਕਤੀ ਆਇਆ, ਜਿਹਨੇ ਉਹਦੇ ਬੈਗ ਦੇ ਵਿੱਚ ਬਲੇਡ ਮਾਰ ਕੇ ਉਹਦੇ ਪੈਸੇ ਚੋਰੀ ਕਰਕੇ ਲੈ ਗਿਆ। ਉਹਨੂੰ ਦਰਖਾਸਤ ਦਿੱਤੀ ਹੈ, ਕਾਰਵਾਈ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲ ਰਹੇ ਹਾਂ ਤੇ ਜਲਦੀ ਤੋਂ ਜਲਦੀ ਦੋਸ਼ੀ ਫੜ ਕੇ ਬਣਦੀ ਸਜ਼ਾ ਦਿੱਤੀ ਜਾਊ।
ਠੀਕ ਹੈ।